ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ ਕੋਲੇ ਨਾ ਆਪਾਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਜ਼ਿਲ੍ਹਾ ਬਠਿੰਡਾ ਜੀ। ਆਪਣੇ ਕੋਲੇ ਜੀ ਰਾਮਟੈਕਸ ਦੇ ਸੂਟ ਆਏ ਆ ਸਿੰਗਲ ਸਿੰਗਲ। ਜਿਹੜੇ ਸਿੰਗਲ ਸੂਟ ਹੁੰਦੇ ਰਾਮਟੈਕਸ ਦੇ, ਉਹ ਸਸਤੇ ਮਿਲ ਜਾਂਦੇ ਆ। ਜੇ ਆਪਾਂ ਸੈੱਟ ਵਾਈਜ਼ ਲੈਣੇ ਹੋਣ ਤਾਂ ਮਹਿੰਗੇ ਪੈਂਦੇ ਆ। ਆਪਣੇ ਕੋਲੇ ਪਿਓਰ ਰਾਮਟੈਕਸ ਦੇ ਸੂਟ ਆਏ ਆ ਜੀ। ਇਹ ਆਇਆ ਜੀ ਪਹਿਲਾ ਡਿਜ਼ਾਈਨ, ਇਹਦੇ 'ਚ ਫਲਾਵਰ ਹੈ ਜੀ, ਪੂਰਾ 5 ਮੀਟਰ ਕੱਟ ਆ ਜੀ, ਉੱਪਰ ਲਿਖਿਆ ਹੋਇਆ ਰਾਮਟੈਕਸ ਵੱਲੋਂ। ਤੇ ਇਹਦੀ ਕੀਮਤ ਹੈ ਜੀ ਸਿਰਫ 675 ਰੁਪਏ। ਆ ਲਓ ਜੀ, 675 ਦੇ ਵਿੱਚ ਰਾਮਟੈਕਸ ਦੇ ਸੂਟ ਰਹਿਣਗੇ। ਇਹ 1900 ਦਾ ਸੂਟ ਹੈ ਜੀ ਤੇ ਆਪਾਂ ਆਹ ਦੋ ਪੀਸਾਂ ਚ ਆਇਆ ਜੀ। 2.5-2.5 ਮੀਟਰ ਦੇ ਦੋ ਪੀਸ ਹੈ ਇਹ ਰਾਮਟੈਕਸ ਚ। ਆ ਦੇਖੋ, ਉੱਪਰ ਲਿਖਿਆ ਵੀ ਹੋਇਆ ਵੀ 2.5-2.5 ਮੀਟਰ ਦੀ ਕੱਟ ਹੈ ਇਹਨਾਂ ਦੀ ਜੀ। ਇਹ ਮਿਲੂਗਾ ਜੀ 650 ਚ, ਪਿਓਰ ਰਾਮਟੈਕਸ ਦਾ, 650 ਚ ਦੋ ਪੀਸ ਪਿਓਰ ਰਾਮਟੈਕਸ ਦੇ। ਆ ਗਿਆ ਜੀ ਲਾਈਟ ਲਵੈਂਡਰ 5 ਮੀਟਰ। ਇਹ ਪਲੇਨ ਲਵੈਂਡਰ ਕਲਰ ਹੈ ਜੀ, ਵਧੀਆ ਸੋਹਣਾ ਹਲਕਾ ਜਿਹਾ ਕਲਰ ਹੈ। ਇਹ 'ਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ। 675 ਦਾ ਜੀ। ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਆਏ ਆ ਜੀ ਰਾਮਟੈਕਸ ਦੇ ਪਲੇਨ। ਆ ਵੀ 5 ਮੀਟਰ ਕੱਟ ਹੈ ਜੀ, ਇਹਨਾਂ ਤੇ ਲਿਖਿਆ ਹੋਇਆ ਜੀ। ਆ ਲਓ, 675, ਪਿਓਰ ਰਾਮਟੈਕਸ ਦੇ, ਸੌਫਟ, ਵਜਨ ਨਹੀਂ ਹੁੰਦਾ ਇਹਦੇ 'ਚ, ਪਲੇਨ ਹੈ, ਵਰਕ ਕਰਾ ਸਕਦੇ ਹੋ। ਆ ਗਿਆ ਜੀ ਕਾਫੀ 5 ਮੀਟਰ, ਇਹ ਵੀ ਰਾਮਟੈਕਸ ਦਾ, ਵਰਕ ਕਰਾਉਣ ਲਈ। ਹਲਕੀ ਇਹਦੇ ਵਿੱਚ ਡੱਬੀ ਬਣੀ ਹੋਈ ਹੈ ਜੀ, ਹਲਕੀ ਹਲਕੀ ਇਹਦੇ ਵਿੱਚ ਨਾ ਡੱਬੀ ਹੈ। ਸਿਰਫ 675 ਰੁਪਏ ਦਾ, ਰਾਮਟੈਕਸ ਦੇ, ਪਿਓਰ ਰਾਮਟੈਕਸ ਦੇ। ਇਹਨਾਂ ਦੀਆਂ ਕੰਨੀਆਂ ਤੇ ਰਾਮਟੈਕਸ ਦੀਆਂ ਮੋਹਰਾਂ ਜੀ। ਤੇ ਆ ਨਵਾਂ ਜਿਹਾ ਸ਼ੇਡ ਹੈ ਜੀ, ਆ ਲਓ ਜੀ। ਇਹਦੇ ਵਿੱਚ ਇੱਕ ਲਾਈਨਿੰਗ ਜੀ ਤਰ੍ਹਾਂ ਬਣੀ ਹੋਈ ਹੈ ਰਾਮਟੈਕਸ ਦੇ ਇਹ ਪਲੇਨ ਸੂਟ 'ਚ। ਤੁਸੀਂ ਵਰਕ ਵੀ ਕਰਾ ਸਕਦੇ ਹੋ, ਲੈਸ ਲਾ ਕੇ ਵੀ ਬਣਵਾ ਸਕਦੇ ਹੋ। ਇਹ ਹੈਗਾ ਜੀ ਲਾਈਟ ਫਰੋਜੀ। ਆ ਗਿਆ ਜੀ ਲਾਈਟ ਸਕਿਨ ਕਲਰ। ਜੇ ਤੁਸੀਂ ਮਾਈਆਂ ਵਾਸਤੇ ਵਰਕ ਕਰਾਉਣਾ, ਬਹੁਤ ਟੌਪਰ ਦੀ ਚੀਜ਼ ਹੈ ਜੀ, ਪਿਓਰ ਰਾਮਟੈਕਸ ਦਾ, ਵਿੱਚ ਇਹਦੇ ਚੈੱਕ ਬਣੇ ਹੋਏ ਆ ਜੀ। ਇਹ ਆਪਾਂ ਨੂੰ ਸਿੰਗਲ ਸਿੰਗਲ ਮਿਲਿਆ ਜੀ, ਇਸ ਕਰਕੇ ਇਹਨਾਂ ਦਾ ਜਿਹੜਾ ਰੇਟ ਆ ਘੱਟ ਆ। ਆ ਐਵੇਂ ਹੀ ਆ ਗਿਆ ਜੀ, ਮਸਟਰਡ ਜਿਹਾ ਟਾਈਪ ਹੈ ਜੀ, ਪਿਓਰ ਰਾਮਟੈਕਸ ਦੀ। ਤੁਸੀਂ ਵਰਕ ਕਰਾਉਣ ਲਈ ਲੈ ਸਕਦੇ ਹੋ। ਸਿਰਫ ਇੰਨਾ ਸੌਫਟ ਕੱਪੜਾ, ਗਰਮ ਕੱਪੜਾ, 675। ਇਹ ਸੀ ਆਪਣੇ ਰਾਮਟੈਕਸ ਦੇ ਸੂਟ ਜੀ ਇੰਨੇ ਕੁ।
ਤੇ ਇੱਕ ਆਪਣੇ ਕੋਲੇ ਸਲੀਨ ਦਾ ਸੂਟ ਪਿਆ, ਸਿਰਫ ਇੱਕੋ ਹੀ ਪੀਸ ਹੈ ਜੀ, ਗਲੇ ਤੇ ਵਰਕ ਹੈ, ਨਾਲ ਸਟਾਲ ਹੈ ਜੀ, ਸਿਰਫ 250 ਦਾ, ਸਿਰਫ 250 ਦਾ ਜੀ, ਨਾਲ ਸਟਾਲ ਹੈ। ਸਲੀਨ ਦਾ ਸੂਟ ਹੈ, ਤੁਸੀਂ ਨਾਈਟ ਸੂਟ ਵੀ ਬਣਾ ਸਕਦੇ ਹੋ, ਕੁਝ ਵੀ ਬਣਾ ਸਕਦੇ ਹੋ। ਆ ਚੱਲ ਪਏ ਜੀ ਆਪਣੇ ਕੋਲੇ ਫਿਊਨਾ ਦੇ ਕੱਟ ਪੀਸ। ਤੁਸੀਂ ਦੋ ਦੋ ਪੀਸ ਵੀ ਲੈ ਸਕਦੇ ਹੋ, ਇੱਕ ਵੀ ਲੈ ਸਕਦੇ ਹੋ। ਸਿਰਫ 150 ਦਾ ਇੱਕ ਪੀਸ ਹੈ ਜੀ, 2.5 ਮੀਟਰ ਦਾ। ਦੋ ਪੀਸ ਲਓ, ਇੱਕ ਪੀਸ ਲਓ, 1.5 ਮੀਟਰ ਦਾ, ਆਹ ਸੌਰੀ, 150 ਦਾ 2.5 ਮੀਟਰ ਜੀ। ਪਿਓਰ ਫਿਊਨ ਹੈ ਜੀ, ਜਿਹੜਾ ਬਾਜ਼ਾਰ 'ਚ ਮਿਲਦਾ ਤੁਹਾਨੂੰ ਘੱਟੋ ਘੱਟ 500 ਦਾ ਸੂਟ। ਪਿਓਰ ਫਿਊਨ ਹੈ ਜੀ। ਆ ਗਿਆ ਜੀ ਮਸਟਰਡ ਕਲਰ, 300 ਦਾ ਪੂਰਾ ਤੁਸੀਂ ਸੂਟ ਵੀ ਲੈ ਸਕਦੇ ਹੋ। 150 ਦੀ ਸਲਵਾਰ ਹੈ ਜੀ। ਆ ਲਓ ਜੀ, ਇਹ ਤੇ ਵਰਕ ਵੀ ਕਰਾ ਸਕਦੇ ਹੋ। ਫਿਊਨ ਹੈ ਜੀ, ਇਹਦੇ ਇਕੱਲੇ ਗੋਡਿਆਂ ਤੇ ਲਾਈਨਿੰਗ ਲੱਗੂਗੀ, ਸਾਰੇ ਤੇ ਲਾਉਣ ਦੀ ਲੋੜ ਨਹੀਂ। ਸਮਝ ਲਓ ਸੇਲ ਹੀ ਲਾਈ ਹੈ ਜੀ ਅਸੀਂ। ਹੁਣ ਸੇਲਾਂ ਲਾ ਰਹੇ ਹਾਂ ਵੀ ਜਿਹੜੇ ਸਾਡੇ ਕੋਲੇ ਥੋੜਾ ਸਮਾਨ ਰਹਿ ਜਾਂਦਾ ਉਹਦੀਆਂ ਅਸੀਂ, ਮੈਂ ਤੇ ਦੀਪੂ ਸੇਲ ਲਾ ਦਿੰਦੇ ਹਾਂ ਜੀ। ਸਾਨੂੰ ਵੀ ਐ ਹੁੰਦਾ ਵੀ ਚੱਲ ਕੋਈ ਨਵੀਂ ਵੈਰਾਈਟੀ ਲਿਆਵਾਂਗੇ, ਇਹਨਾਂ ਨੂੰ ਸੇਲ ਤੇ ਲਾ ਕੇ ਕੱਢ ਦਿੰਦੇ ਆ। ਆ ਗਿਆ ਜੀ ਮਰਜੈਂਟਾ, ਤੁਹਾਡੀ ਸਾਰਿਆਂ ਦੀ ਫੇਵਰਟ ਮਰਜੈਂਟਾ, ਸਿਰਫ 150 ਦਾ 2.5 ਮੀਟਰ। ਆ ਗਿਆ ਜੀ ਐਵੇਂ ਕਲਰ ਜਿਹਾ ਇਹਦਾ, ਇਹਦੇ ਉੱਪਰ ਬਲੈਕ ਵਰਕ ਬਹੁਤ ਸੋਹਣਾ ਲੱਗੂਗਾ। 150 ਦਾ 2.5 ਮੀਟਰ, 300 ਦਾ 5 ਮੀਟਰ। ਆ ਗਿਆ ਜੀ ਇਹ ਕਲਰ। ਇਹ ਫਿਊਨਾ ਦੇ ਸੂਟ ਸੀ ਜਿਹੜੇ ਤੁਹਾਨੂੰ ਦਿਖਾਏ ਆ ਜੀ। 300 ਦਾ ਸੂਟ ਪੈਂਦਾ ਤੇ 150 ਦਾ 2.5 ਮੀਟਰ ਲੈ ਸਕਦੇ ਹੋ ਤੁਸੀਂ। ਸੋ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਆ ਜੀ। ਅੱਜ ਵੀਡੀਓ ਗੁੜੀਆ ਨੇ ਬਣਾਈ ਆ, ਕਿਉਂਕਿ ਦੀਪੂ ਤਾਂ ਵਿੱਚ ਬੋਲਦਾ ਰਹਿੰਦਾ, ਟਕ ਟਕ ਕਰਦਾ ਰਹਿੰਦਾ, ਤੁਹਾਨੂੰ ਪਤਾ ਹੀ ਹੈ। ਫਿਰ ਅੱਜ ਦੀਪੂ ਨੂੰ ਕੰਮ ਸੀ ਜੀ, ਉਹ ਕੰਮ ਗਿਆ ਹੋਇਆ, ਫਿਰ ਆਪਣੀ ਗੁੜੀਆ ਨੇ ਵੀਡੀਓ ਬਣਾਈ ਹੈ। ਕੋਈ ਕਮੀ ਰਹਿ ਗਈ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ, ਕਿਉਂਕਿ ਇਹਨੇ ਪਹਿਲੀ ਵਾਰੀ ਵੀਡੀਓ ਬਣਾਈ ਹੈ। ਤੇ ਇਹ ਆਪਾਂ ਸੇਲਾਂ ਦੇ ਤਾਂ ਨਹੀਂ ਕੱਢੇ। ਜਿਹੜੇ ਰਾਮਟੈਕਸ ਦੇ ਸੂਟ ਆ ਵੀਰੇ, 675 ਚ ਦੇ ਰਹੇ ਆਪਾਂ, ਪਿਓਰ ਹੈ। ਬਾਜ਼ਾਰ ਦੇ ਵਿੱਚ ਉਹ 900 ਹਜ਼ਾਰ ਤੋਂ ਘੱਟ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਸੇਮ ਚੀਜ਼ ਬਾਜ਼ਾਰ 'ਚ ਲੈ ਜਾਓ, ਕਿਉਂਕਿ ਇਹ ਸਾਡੇ ਕੋਲੇ ਸਿੰਗਲ ਆਏ ਆ ਜੀ, ਇਸ ਕਰਕੇ ਇਹ ਘੱਟ ਰੇਟਾਂ 'ਚ ਪੈ ਰਹੇ ਆਪਾਂ ਨੂੰ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।